ਰਾਮਈਆ, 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 ਹਉ ਬਾਰਕ ਤੇਰਾ, ਹਉ ਬਾਰਿਕ ਤੇਰਾ, ਕਾਹੇ ਨ ਖੰਡਸ ਅਵਗਣ ਮੇਰਾ। ਕਾਹੇ ਨ ਖੰਡਸ ਅਵਗਣ ਮੇਰਾ। ਰਾਮਈਆ, ਰਾਮਈਆ, ਹਉ ਬਾਰਕ ਤੇਰਾ, ਹਉ ਬਾਰਿਕ ਤੇਰਾ, ਕਾਹੇ ਨ ਖੰਡਸ ਅਵਗਣ ਮੇਰਾ, ਕਾਹੇ ਨ ਖੰਡਸ ਅਵਗਣ ਮੇਰਾ। ਰਾਮਈਆ। ਸੁਤ ਅਪਰਾਧ ਕਰਤ ਹੈ ਜੇਤੇ, ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ। ਰਾਮਈਆ, ਰਾਮਈਆ, ਹਉ ਬਾਰਕ ਤੇਰਾ, ਹਉ ਬਾਰਿਕ ਤੇਰਾ, ਕਾਹੇ ਨ ਖੰਡਸ ਅਵਗਣ ਮੇਰਾ, ਕਾਹੇ ਨ ਖੰਡਸ ਅਵਗਣ ਮੇਰਾ। ਰਾਮਈਆ ਜੇ ਅਤ ਕੋਪ ਕਰੇ ਕਰ ਧਾਇਆ, ਜੇ ਅਤ ਕੋਪ ਕਰੇ ਕਰ ਧਾਇਆ, ਤਾਂ ਭੀ ਚੀਤ ਨ ਰਾਖਸ ਮਾਇਆ। ਜੇ ਅਤ ਕੋਪ ਕਰੇ ਕਰ ਧਾਇਆ, ਤਾਂ ਭੀ ਚੀਤ ਨ ਰਾਖਸ ਮਾਇਆ। ਰਾਮਈਆ ਰਾਮਈਆ ਹਉ ਬਾਰਿਕ ਤੇਰਾ, ਹਉ ਬਾਰਿਕ ਤੇਰਾ, ਕਾਹੇ ਨ ਖੰਡਸ ਅਵਗਣ ਮੇਰਾ, ਕਾਹੇ ਨ ਖੰਡਸ ਅਵਗਣ ਮੇਰਾ। ਰਾਮਈਆ ਚਿੰਤ ਭਵਨ ਮਨ ਪਰਿਓ ਹਮਾਰਾ, ਚਿੰਤ ਭਵਨ,
ਚਿੰਤ ਭਵਨ ਮਨ ਪਰਿਓ ਹਮਾਰਾ, ਹਮਾਰਾ, ਹਮਾਰਾ। ਚਿੰਤ ਭਵਨ ਮਨ ਪਰਿਓ ਹਮਾਰਾ, ਹਮਾਰਾ।
ਚਿੰਤ ਭਵਨ ਮਨ ਪਰਿਓ ਹਮਾਰਾ, ਨਾਮ ਬਿਨਾ ਕੈਸੇ ਉਤਰਸ ਪਾਰਾ। ਨਾਮ ਬਿਨਾ ਕੈਸੇ ਉਤਰਸ ਪਾਰਾ। ਰਾਮਈਆ, ਰਾਮਈਆ, ਹਉ ਬਾਰਕ ਤੇਰਾ, ਹਉ ਬਾਰਕ ਤੇਰਾ। ਕਾਹੇ ਨ ਖੰਡਸ ਅਵਗਣ ਮੇਰਾ, ਕਾਹੇ ਨ ਖੰਡਸ ਅਵਗਣ ਮੇਰਾ। ਰਾਮਈਆ। ਦੇਹ ਬਿਮਲ ਮਤ ਸਦਾ ਸਰੀਰਾ। ਦੇਹ ਬਿਮਲ ਮਤ ਸਦਾ ਸਰੀਰਾ। ਸਹਿਜ ਸਹਿਜ ਗੁਣ ਰਵੇ ਕਬੀਰਾ। ਕਬੀਰਾ, ਕਬੀਰਾ, ਕਬੀਰਾ। ਸਹਿਜ ਸਹਿਜ ਗੁਣ ਰਵੈ ਕਬੀਰਾ।
ਸਹਿਜ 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 ਗੁਣ ਰਵੈ ਕਬੀਰਾ, ਰਵੈ ਕਬੀਰਾ।
ਸਹਿਜ ਸਹਿਜ ਗੁਣ ਰਵੈ ਕਬੀਰਾ। ਕਬੀਰ ਸਾਹਿਬ ਜੀ ਦਾ ਸ਼ਬਦ, ਰਾਮਾਈਆ ਹਉ ਬਾਰਿਕ ਤੇਰਾ। ਹੇ ਪ੍ਰਭੂ, ਮੈਂ ਤੇਰਾ ਬੱਚਾ ਹਾਂ। ਰਾਮਾਈਆ ਹਉ ਬਾਰਿਕ ਤੇਰਾ, ਕਾਹੇ ਨਾ ਖੰਡਸ ਅਵਗਣ ਮੇਰਾ। ਮੈਂ ਔਗਣਾਂ ਭਰਿਆ ਹਾਂ, ਵਿਕਾਰਾਂ ਦਾ ਭਰਿਆ ਹੋਇਆ ਹਾਂ। ਚਾਦਰ ਮੇਰੀ ਮੈਲੀ ਹੈ, ਕੋਈ ਗੁਣ ਨਹੀਂ। ਮੈਂ ਤੇਰਾ ਬੱਚਾ ਹਾਂ ਤੇ ਮੇਰੇ ਔਗੁਣ ਕਿਉਂ ਨਹੀਂ ਦੂਰ ਕਰਦਾ ਤੂੰ? ਹੇ ਪ੍ਰਭੂ, ਮੈਂ ਤੇਰਾ ਬੱਚਾ ਹਾਂ, ਤੂੰ ਮੇਰੇ ਔਗੁਣ ਦੂਰ ਕਰ। ਮੈਂ ਡੁੱਬਦਾ ਪਿਆ ਹਾਂ, ਤਰਨਾ ਵੀ ਨਹੀਂ ਆਉਂਦਾ। ਭਵਜਲ ਬਹੁਤ ਭਾਰੀ ਹੈ, ਬੜਾ ਡੂੰਘਾ ਹੈ, ਕਿਨਾਰਾ ਦਿਸਦਾ ਨਹੀਂ। ਛੱਲਾਂ ਹਨ ਕਾਮ ਦੀਆਂ, ਕ੍ਰੋਧ ਦੀਆਂ, ਲੋਭ ਦੀਆਂ, ਮੋਹ ਦੀਆਂ, ਹੰਕਾਰ ਦੀਆਂ। ਹੇ ਪ੍ਰਭੂ, ਮੈਂ ਡੁੱਬ ਰਿਹਾ ਹਾਂ, ਔਗਣਾਂ ਦਾ ਭਾਰ ਮੇਰੇ ਸਿਰ ਤੇ, ਤਰਨਾ ਆਉਂਦਾ ਨਹੀਂ। ਕਿਰਪਾ ਕਰ, ਮੇਰੇ ਔਗਣ ਬਖਸ਼। ਕਾਹੇ ਨਾ ਖੰਡਸ ਅਵਗਣ ਮੇਰਾ। ਪਰ ਇੱਕ ਗੱਲ ਇਹਦੇ ਸ਼ਬਦ ਵਿੱਚ ਕਬੀਰ ਸਾਹਿਬ ਨੇ ਕਰ ਦਿੱਤੀ, ਇੱਕ ਆਸਰਾ ਬਣ ਜਾਂਦਾ ਹੈ ਇਹ ਸ਼ਬਦ ਸੁਣ ਕੇ। ਸੁਤ ਅਪਰਾਧ ਕਰਤ ਹੈ ਜੇਤੇ, ਬੱਚਾ, ਪੁੱਤਰ ਅਪਰਾਧ ਕਰਦਾ ਹੈ, ਗਲਤੀ ਕਰਦਾ ਹੈ, ਮਾਂ ਉਸ ਨੂੰ ਬਚਾਉਂਦੀ ਹੈ ਪਿਤਾ ਤੋਂ ਵੀ, ਪਿਤਾ ਦੇ ਗੁੱਸੇ ਤੋਂ ਵੀ। ਮਾਂ ਕੋਈ ਬਹਾਨਾ ਬਣਾ ਦਿੰਦੀ ਹੈ, ਪਿਤਾ ਨੂੰ ਕੋਈ ਹੋਰ ਗੱਲ ਦੱਸ ਕੇ ਬੱਚੇ ਨੂੰ ਸੇਵ ਕਰ ਲੈਂਦੀ ਹੈ, ਬਚਾ ਲੈਂਦੀ ਹੈ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਜੰਮਣ ਵਾਲੀ ਮਾਂ, ਜਨਨੀ ਚੀਤ ਨ ਰਾਖਸ ਤੇਤੇ। ਉਹਦੇ ਮਨ 'ਚ ਦਇਆ ਹੁੰਦੀ ਹੈ, ਉਹਦੇ ਮਨ 'ਚ ਮਮਤਾ ਹੁੰਦੀ ਹੈ, ਪਿਆਰ ਹੁੰਦਾ ਹੈ। ਉਹ ਬੱਚੇ ਨੂੰ ਪਿਤਾ ਦੇ ਕ੍ਰੋਧ ਤੋਂ ਬਚਾਉਂਦੀ ਹੈ, ਪਿਤਾ ਦੀ ਝਿੜਕ ਤੋਂ ਬਚਾਉਂਦੀ ਹੈ, 100 ਬਹਾਨੇ ਲਾਉਂਦੀ ਹੈ, ਬਚਾ ਲੈਂਦੀ ਹੈ ਬੱਚੇ ਨੂੰ ਮਾਂ, ਕਿਉਂਕਿ ਜਨਨੀ ਹੈ ਨਾ, ਉਸਨੇ ਜੰਮਿਆ ਹੈ, ਉਸਨੇ ਪ੍ਰਸੂਤ ਪੀੜਾ ਸਹਿ ਕੇ ਉਸਨੂੰ ਜੰਮਿਆ ਹੈ, 9 ਮਹੀਨੇ ਆਪਣੇ ਪੇਟ 'ਚ ਰੱਖਿਆ ਹੈ, ਤਾਂ ਬੱਚੇ ਨੂੰ ਬਚਾ ਲੈਂਦੀ ਹੈ। ਹੇ ਪ੍ਰਭੂ, ਮੈਂ ਤੇਰਾ ਬੱਚਾ ਹਾਂ। ਜਿਵੇਂ ਇੱਕ ਬੱਚੇ ਦੇ ਔਗਣ ਮਾਂ ਛੁਪਾ ਲੈਂਦੀ ਹੈ, ਬਚਾ ਲੈਂਦੀ ਹੈ, ਮੈਂ ਤੇਰਾ ਬੱਚਾ ਹਾਂ, ਤੂੰ ਵੀ ਮੇਰੇ ਔਗਣ ਛੁਪਾ ਲੈ।
ਰਾਮਾਈਆ ਹਉ ਬਾਰਿਕ ਤੇਰਾ, ਤੇਰਾ ਬੱਚਾ ਹਾਂ ਮੈਂ, ਹੇ ਪ੍ਰਭੂ, ਕਾਹੇ ਨਾ ਖੰਡਸ ਅਵਗਣ ਮੇਰਾ। ਤੂੰ ਪ੍ਰਮਾਤਮਾ ਹੈ, ਤੂੰ ਬਾਹੂਬਲੀ ਹੈ, ਤੇ ਤੇਰੇ ਹੁੰਦੇ ਮੇਰੇ ਵਿੱਚ ਔਗਣ ਰਹਿ ਜਾਣ। ਹੇ ਪ੍ਰਭੂ, ਕਿਰਪਾ ਕਰ, ਬਖਸ਼ਿਸ਼ ਕਰ। ਕਾਹੇ ਨਾ ਖੰਡਸ ਅਵਗਣ ਮੇਰਾ, ਇਹ ਬੇਨਤੀ ਵਾਲਾ ਸ਼ਬਦ ਹੈ। ਤੋ ਕੋਸ਼ਿਸ਼ ਕੀਤੀ ਹੈ ਇਸ ਦੀ ਟਿਊਨ, ਇਸ ਦੀ ਕੰਪੋਜੀਸ਼ਨ ਐਵੇਂ ਬਣਾਈ ਜਾਵੇ ਜਿਵੇਂ ਤਰਲਾ ਕੀਤਾ ਜਾ ਰਿਹਾ ਹੈ। ਤਰਲਾ। ਆ ਵੇਖੋ, ਸਾਰੇ ਪੜ੍ਹੋ।
ਰਾਮਈਆ।
ਜਿਵੇਂ ਤਰਲਾ ਸਿੱਧਾ ਹੋ ਸਕਦਾ ਸੀ।
ਰਾਮਈਆ।
ਨਹੀਂ।
ਰਾਮਈਆ।
ਜਿਵੇਂ ਬੱਚਾ ਲੇਲੜੀਆਂ ਲੈਂਦਾ ਹੈ ਮਾਤਾ ਪਿਤਾ ਅੱਗੇ। ਕਿਉਂ? ਇੱਥੇ ਬੇਨਤੀ ਹੈ, ਸਿਰਫ ਬੇਨਤੀ ਹੈ। ਸਾਹਿਬ ਸੇਤੀ ਹੁਕਮ ਨਾ ਚੱਲੈ। ਇਹ ਸਾਹਿਬ ਹਨ, ਇੱਥੇ ਹੁਕਮ ਨਹੀਂ ਚੱਲ ਸਕਦਾ। ਅਣਜਾਣੇ ਵਿੱਚ ਅਸੀਂ ਕਹਿ ਦਿੰਦੇ ਹਾਂ, ਹੇ ਪਰਮਾਤਮਾ, ਤੂੰ ਆਹ ਨਹੀਂ ਮੇਰਾ ਚੰਗਾ ਕੀਤਾ, ਤੂੰ ਇਹ ਨਹੀਂ ਠੀਕ ਕੀਤਾ, ਹੇ ਰੱਬ ਜੇ ਕਿਤੇ ਇਹ ਕਰ ਦਿੰਦਾ, ਰੱਬ ਉਹ ਕਰ ਦਿੰਦਾ। ਨਹੀਂ, ਸਾਡੀ ਇੰਨੀ ਸਿਆਣਪ ਨਹੀਂ। ਇੱਥੇ ਤੇ ਬੇਨਤੀ, ਹੁਕਮ ਨਹੀਂ। ਸਾਹਿਬ ਸੇਤੀ ਹੁਕਮ ਨਾ ਚੱਲੈ। ਫਿਰ ਕੀ ਕਰੀਏ? ਕਹੀ ਬਣੇ ਅਰਦਾਸ। ਅਰਦਾਸ ਕਰੀਏ ਤੇ ਭਾਣਾ ਆਵੇਗੀ, ਪਰਮਾਤਮਾ ਨਾਲ ਵੀ ਭਾਣਾ ਆਵੇਗੀ ਤੇ ਕੰਮ ਵੀ ਸਿੱਧੇ ਹੋ ਜਾਣਗੇ। ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਇਹ ਨਹੀਂ ਕਿਹਾ ਵੀ ਹੁਕਮ ਕਰ ਜਾਂ ਸਲਾਹ ਦੇ ਪਰਮਾਤਮਾ, ਨਹੀਂ। ਪਾਤਸ਼ਾਹ ਕਹਿੰਦੇ ਅਰਦਾਸ ਕਰ, ਬਸ ਸਿਰਫ ਅਰਦਾਸ, ਕਿਉਂਕਿ ਸਾਹਿਬ ਹੈ, ਡਾਢਾ ਸਾਹਿਬ ਹੈ। ਬੜੀ ਕਮਾਲ ਦੀ ਗੱਲ ਹੈ, ਮਹਾਂਪੁਰਸ਼ ਦੱਸਦੇ ਸੀ, ਇੱਕ ਹੁੰਦਾ ਛੋਟਾ ਬੰਦਾ, ਇੱਕ ਹੁੰਦਾ ਵੱਡਾ ਬੰਦਾ। ਛੋਟਾ ਬੰਦਾ ਵੱਡੇ ਨੂੰ ਸਿਰਫ ਰਿਕੁਐਸਟ ਕਰ ਸਕਦਾ, ਹੁਕਮ ਨਹੀਂ ਕਰ ਸਕਦਾ। ਰਿਕੁਐਸਟ। ਛੋਟਾ ਬੰਦਾ ਆਪਣੇ ਤੋਂ ਵੱਡੇ ਨੂੰ ਰਿਕੁਐਸਟ ਕਰ ਸਕਦਾ ਹੈ, ਬੇਨਤੀ ਕਰ ਸਕਦਾ ਹੈ, ਹੁਕਮ ਨਹੀਂ ਕਰ ਸਕਦਾ। ਔਰ ਵੱਡੇ ਬੰਦੇ ਕੋਲ ਸਾਰੇ ਹੱਕ ਰਾਖਵੇਂ ਹਨ, ਉਹਦੀ ਮਰਜ਼ੀ ਹੈ ਬੇਨਤੀ ਕਬੂਲ ਕਰੇ ਭਾਵੇਂ ਨਾ ਕਰੇ, ਰਿਜੈਕਟ ਕਰ ਦੇਵੇ। ਉਸ ਦੇ ਉਲਟ ਵੱਡਾ ਬੰਦਾ ਛੋਟੇ ਬੰਦੇ ਨੂੰ ਬੇਨਤੀ ਨਹੀਂ ਕਰਦਾ, ਹੁਕਮ ਕਰਦਾ ਹੈ। ਔਰ ਛੋਟੇ ਬੰਦੇ ਕੋਲ ਕੋਈ ਹੱਕ ਨਹੀਂ ਕਿ ਹੁਕਮ ਦੀ ਤਾਮੀਲ ਨਾ ਹੋਵੇ। ਹੁਕਮ ਹੁਕਮ ਹੈ, ਮੰਨਣਾ ਪੈਂਦਾ ਹੈ। ਸਰਕਾਰਾਂ ਹੁਕਮ ਕਰ ਦਿੰਦੀਆਂ ਹਨ, ਬੰਦੇ ਔਖੇ ਹੁੰਦੇ ਹਨ, ਪਰਜਾ ਔਖੀ ਹੁੰਦੀ ਹੈ, ਪਰ ਮੰਨਣਾ ਪੈਂਦਾ, ਹੁਕਮ ਜੋ ਹੈ, ਸਾਹਿਬ ਦਾ ਹੁਕਮ ਹੈ।
ਰਾਤੋਂ ਰਾਤ ਅਨਾਉਂਸਮੈਂਟ ਹੋ ਗਈ, 2000 ਦੇ ਨੋਟ ਬੰਦ, ਲੱਗ ਜਾਓ ਲਾਈਨਾਂ 'ਚ। ਦੁਨੀਆ ਕਿੰਨੀ ਔਖੀ ਹੋਈ, ਪਰ ਕਿਸੇ ਨੇ ਕੁਝ ਕਿਹਾ ਨਹੀਂ, ਕਰਨਾ ਪਿਆ, ਹੁਕਮ ਜੋ ਹੈ, ਵੱਡੇ ਦਾ ਹੁਕਮ ਹੈ। ਛੋਟੇ ਦੀ ਅਰਦਾਸ, ਬੇਨਤੀ, ਤੁਸੀਂ ਜੌਬ ਵਾਸਤੇ ਐਪਲੀਕੇਸ਼ਨ ਲਾਓ, ਅਰਜ਼ੀ ਭਰੋ, ਸਾਹਿਬ ਦੀ ਮਰਜ਼ੀ ਹੈ ਰਿਜੈਕਟ ਕਰ ਦੇਵੇ, ਸਾਹਿਬ ਦੀ ਮਰਜ਼ੀ ਹੈ ਰੱਖ ਲਵੇ, ਉਹਦੀ ਮਰਜ਼ੀ ਹੈ, ਉਹਦੇ ਕੋਲ ਸਾਰੇ ਹੱਕ ਰਾਖਵੇਂ ਹਨ, ਆਲ ਰਾਈਟਸ ਆਰ ਰਿਜ਼ਰਵਡ। ਪਰ ਛੋਟੇ ਕੋਲ ਕੋਈ ਨਹੀਂ। ਛੋਟਾ ਫਿਰ ਕੀ ਕਰੇ? ਬੇਨਤੀ ਕਰੇ ਬਸ। ਕਹੀ ਬਣੇ ਅਰਦਾਸ। ਰਾਮਾਈਆ ਹਉ ਬਾਰਿਕ ਤੇਰਾ, ਹੇ ਪ੍ਰਭੂ ਮੈਂ ਤੇਰਾ ਬੱਚਾ ਹਾਂ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਇਤਨੀ ਬੇਨਤੀ, ਇਤਨੀ ਬੇਨਤੀ ਨਿਮਰਤਾ ਵਿੱਚ ਆ ਕੇ ਕਰਦੇ ਗੁਰੂ ਅਰਜਨ ਦੇਵ ਜੀ, ਹੇ ਪ੍ਰਭੂ ਮੈਂ ਤੇਰੇ ਰਸਤੇ ਤੇ ਚੱਲ ਪਿਆ ਹਾਂ। ਵੇਖੋ ਜਿਵੇਂ ਅਸੀਂ ਮਨ 'ਚ ਪਿਆਰ ਪੈਦਾ ਹੁੰਦਾ ਹੈ, ਅਸੀਂ ਵੀ ਮਨ ਵਿੱਚ ਆਉਂਦਾ ਹੈ ਵੀ ਅਸੀਂ ਵੀ ਭਗਤੀ ਕਰਾਂਗੇ ਬਈ, ਇੰਨੇ ਵੱਡੇ ਵੱਡੇ ਭਗਤ ਹੋ ਨਿਬੜੇ, ਇੰਨੇ ਮਹਾਂਪੁਰਸ਼ ਹੋ ਨਿਬੜੇ, ਅਸਾਂ ਉਹਨਾਂ ਦੀ ਸੰਗਤ ਕੀਤੀ, ਅਸੀਂ ਵੀ ਜੋ ਕਰ ਗਏ ਅਸੀਂ ਵੀ ਕਰਨ ਦੀ ਕੋਸ਼ਿਸ਼ ਕਰੀਏ, ਅਸੀਂ ਵੀ ਜੀਵਨ ਸਫਲ ਕਰੀਏ। ਮਨ ਵਿੱਚ ਇੱਕ ਆਸ ਪੈਦਾ ਹੁੰਦੀ ਹੈ। ਤੋ ਅਜੇ ਆਸ ਨਵੀਂ ਨਵੀਂ ਲੱਗੀ ਹੈ, ਅਜੇ ਕੋਈ ਮਿਹਨਤ ਨਹੀਂ ਕੀਤੀ, ਉਹ ਟੁੱਟ ਵੀ ਸਕਦੀ ਬੜੀ ਜਲਦੀ। ਨਵਾਂ ਨਵਾਂ ਭਰੋਸਾ ਟੁੱਟਦਾ ਬਹੁਤ ਜਲਦੀ ਹੈ, ਭਰੋਸਾ ਕਰਨਾ ਬਹੁਤ ਔਖਾ ਹੈ, ਪਰ ਜਦੋਂ ਭਰੋਸਾ ਅਜੇ ਤਾਜ਼ਾ ਤਾਜ਼ਾ ਨਵਾਂ ਹੋਵੇ ਤੇ ਟੁੱਟਣ ਦੇ 100% ਚਾਂਸਸ ਹਨ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਹੇ ਪ੍ਰਭੂ ਮੈਂ ਤੇਰੇ ਰਸਤੇ ਤੇ ਚੱਲ ਪਿਆ ਹਾਂ। ਕਿਵੇਂ ਚੱਲਿਆ ਹਾਂ? ਜਿਵੇਂ ਇੱਕ ਬੱਚਾ ਨਵਾਂ ਚੱਲਣਾ ਸਿੱਖਦਾ ਹੈ। ਦੇਖੋ ਕਿਆ ਬਾਤ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਨਿਮਰਤਾ ਦੇ ਪੁੰਜ, ਸ਼ਹੀਦਾਂ ਦੇ ਸਰਤਾਜ। ਮੈਂ ਤੇਰੇ ਰਸਤੇ ਤੇ ਚੱਲਿਆ ਹਾਂ ਪਰਮਾਤਮਾ। ਕਿਵੇਂ ਚੱਲਿਆ ਹਾਂ? ਜਿਵੇਂ ਇੱਕ ਬੱਚਾ ਚੱਲਣਾ ਸਿੱਖਦਾ ਹੈ, ਅਜੇ ਚੱਲ ਨਹੀਂ ਸਕਦਾ, ਮਾਂ ਪਿਓ ਕੀ ਕਰਦੇ ਨੇ? ਉਂਗਲੀ ਪਕੜ ਕੇ ਦੋ ਚਾਰ ਕਦਮ ਚਲਾਉਂਦੇ ਹਨ, ਛੱਡ ਦਿੰਦੇ ਹਨ। ਬੱਚਾ ਇੱਕ ਕਦਮ ਚੱਲਦਾ, ਡਿੱਗ ਜਾਂਦਾ ਹੈ, ਫਿਰ ਵਿਲਕਦਾ ਹੈ, ਕੁਰਲਾਉਂਦਾ ਹੈ, ਬਾਹਾਂ ਚੱਕਦਾ ਹੈ, ਮੈਨੂੰ ਚੱਕੋ। ਮਾਤਾ ਪਿਤਾ ਫਿਰ ਚੱਕ ਕੇ ਥੋੜਾ ਖੜਾ ਕਰਕੇ ਦੋ ਕਦਮ ਤੋਰਦੇ ਹਨ, ਫਿਰ ਛੱਡ ਦਿੰਦੇ ਹਨ। ਬੱਚਾ ਦੋ ਕਦਮ, ਤਿੰਨ ਕਦਮ ਚੱਲਦਾ, ਫਿਰ ਡਿੱਗਦਾ ਹੈ। ਗੁਰੂ ਸਾਹਿਬ ਕਹਿੰਦੇ, ਭੁਜ ਬਲ ਬੀਰ ਬ੍ਰਹਮ ਸੁਖ ਸਾਗਰ, ਗਰਤ ਪਰਤ ਗਹਿ ਲੇਹੁ ਅੰਗੁਰੀਆ। ਹੇ ਪ੍ਰਭੂ ਤੇਰੇ ਰਸਤੇ ਤੇ ਮੈਂ ਚੱਲ ਪਿਆ ਹਾਂ, ਸਿਮਰਨ ਕਰਦਾ ਹਾਂ, ਕਦੀ ਮਨ ਜੁੜਦਾ ਹੈ, ਕਦੀ ਨਹੀਂ ਜੁੜਦਾ, ਗਿਰਨਾ ਹੈ। ਅਸੀਂ ਸਾਰੇ ਕਹਿੰਦੇ ਆ ਨਾ, ਕਰਦੇ ਤੇ ਹਾਂ ਮਨ ਨਹੀਂ ਲੱਗਦਾ, ਕਦੀ ਤੇ ਬੜਾ ਮਨ ਲੱਗਦਾ ਹੈ, ਕਦੀ ਬਿਲਕੁਲ ਨਹੀਂ ਲੱਗਦਾ। ਇਹ ਉਹੀ ਹੈ। ਅਰਦਾਸ ਕਰੋ, ਗੁਰੂ ਮੇਰੀ ਉਂਗਲ ਫੜ, ਗੁਰੂ ਤੂੰ ਮੈਨੂੰ ਤੋਰ, ਮੈਨੂੰ ਨਹੀਂ ਤਰਨਾ ਆਉਂਦਾ। ਭੁਜ ਬਲਬੀਰ, ਭੁਜਾਵਾਂ ਬਾਵਾਂ, ਬਲਬੀਰ ਤਾਕਤਵਰ, ਹੇ ਪ੍ਰਭੂ ਤੁਸੀਂ ਭਾਰੀ ਭੁਜਾਵਾਂ ਵਾਲੇ ਹੋ, ਤੁਹਾਡੀਆਂ ਭੁਜਾਵਾਂ 'ਚ ਬਹੁਤ ਤਾਕਤ ਹੈ, ਮੈਂ ਡਿੱਗਦਾ ਪਿਆ ਹਾਂ, ਮੇਰੀ ਉਂਗਲੀ ਪਕੜੋ। ਭੁਜ ਬਲਬੀਰ ਬ੍ਰਹਮ ਸੁਖ ਸਾਗਰ, ਤੁਸੀਂ ਬ੍ਰਹਮ ਰੂਪ ਹੋ, ਤੁਸੀਂ ਸੁੱਖਾਂ ਦੇ ਸਾਗਰ ਹੋ। ਗਰਤ ਪਰਤ, ਮੈਂ ਡਿੱਗਦਾ ਪਿਆ ਹਾਂ, ਗਹਿ ਲੇਹੁ ਅੰਗੁਰੀਆ, ਮੇਰੀ ਉਂਗਲ ਪਕੜੋ।
ਸਰਵਣ ਨ ਸੁਰਤ ਨੈਣ ਸੁੰਦਰ ਨਹੀਂ, ਆਵਤ ਦੁਆਰ ਰਟੁਤ ਪਿੰਗੁਰੀਆ। ਨਾ ਮੈਂ ਸੋਹਣਾ, ਨਾ ਮੇਰੇ 'ਚ ਕੋਈ ਗੁਣ, ਮੈਂ ਤੁਹਾਡੀ ਸ਼ਰਨ 'ਚ ਐਵੇਂ ਡਿੱਗਿਆ ਜਿਵੇਂ ਇੱਕ ਪਿੰਗਲਾ ਡਿੱਗਦਾ ਹੈ। ਲੱਤਾਂ ਕੰਮ ਨਹੀਂ ਕਰਦੀਆਂ, ਬਾਹਾਂ 'ਚ ਤਾਕਤ ਨਹੀਂ, ਸੁਹੱਪਣ ਮੇਰੇ 'ਚ ਨਹੀਂ ਤੇ ਗੁਣ ਮੇਰੇ 'ਚ ਕੋਈ ਨਹੀਂ, ਪਿੰਗਲਾ। ਨਾ ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਨਾ ਮੈਂ ਸੋਹਣੀ ਨਾ ਗੁਣ ਪੱਲੇ, ਨੀ ਮੈਂ ਕਾਹਦਾ ਮਾਣ ਕਰੇਸਾਂ। ਮਾਣ ਕਿਹਦਾ ਹੁੰਦਾ ਹੈ? ਸੁਹੱਪਣ ਦਾ, ਪੈਸੇ ਦਾ, ਤਾਕਤ ਦਾ, ਸਰੀਰਕ ਬਲ ਦਾ। ਕੋਈ ਨਾ ਕੋਈ ਤੇ ਤਾਣ ਹੋਵੇਗਾ ਤੇ ਮਾਣ ਹੋਵੇਗਾ। ਦੇਖੋ ਗਿਆਨੀ ਜੀ, ਗੁਰਬਾਣੀ ਵਿੱਚ ਤਾਣ ਮਾਣ ਦੀਬਾਣ, ਤਾਣ ਮਾਣ ਇਕੱਠਾ ਹੁੰਦਾ ਹੈ। ਤਾਣ ਕੀ ਹੈ? ਤਾਕਤ। ਮਾਣ ਕੀ ਹੈ? ਕਿਸੇ ਤੇ ਮਾਣ ਕਰਨਾ। ਹੁਣ ਮਾਣ ਬੰਦਾ ਉਸ ਚੀਜ਼ ਦਾ ਕਰੇਗਾ ਨਾ ਜੋ ਚੀਜ਼ ਉਹਦੇ ਕੋਲ ਹੋਏਗੀ। ਮੰਨ ਲਓ ਪੈਸੇ ਦਾ ਤਾਣ ਹੋਵੇਗਾ ਤੇ ਮਾਣ ਹੋ, ਕਿਉਂਕਿ ਮਾਣ ਬੈਠਦਾ ਹੈ ਤਾਣ ਦੀ ਕੁਰਸੀ ਤੇ। ਕੁਰਸੀ ਨਹੀਂ ਹੋਏਗੀ, ਬੈਠੇਗਾ ਕਿੱਥੇ? ਤਾਣ ਹੋਵੇਗਾ ਤੇ ਮਾਣ ਹੋਏਗਾ। ਕਿਸੇ ਕੋਲ ਪੈਸਾ ਹੋਏਗਾ ਤੇ ਉਹਨੂੰ ਪੈਸੇ ਦਾ ਹੰਕਾਰ ਹੋਏਗਾ। ਜੇ ਪੈਸਾ ਹੀ ਨਹੀਂ, ਗਰੀਬ ਕਾਹਦਾ ਤਾਣ ਕਰੇਗਾ, ਮਾਣ ਕਰੇਗਾ? ਪਾਤਸ਼ਾਹ ਕਹਿੰਦੇ ਤਾਣ ਮਾਣ ਦੀਬਾਣ ਸਾਚਾ, ਤੂੰ ਹੀ ਮੇਰਾ ਤਾਣ ਹੈ, ਤੂੰ ਹੀ ਮੇਰਾ ਮਾਣ ਹੈ, ਮੈਨੂੰ ਤੇਰੇ ਤੇ ਹੀ ਮਾਣ ਹੈ, ਬਸ ਮੇਰਾ ਸਭ ਕੁਝ ਤੂੰ ਹੈ। ਤਾਣ ਹੋਵੇਗਾ ਤੇ ਉਸ ਦਾ ਮਾਣ। ਕਿ ਕੋਈ ਸਰੀਰਕ ਤਾਕਤ ਰੱਖਦਾ ਹੋਵੇ, ਉਹਦੇ ਕੋਲ ਸਰੀਰਕ ਬਲ ਹੋਵੇ, ਤਾਣ ਹੋਵੇ, ਉਹ ਮਾਣ ਕਰਦਾ ਹੈ ਕਿ ਮੈਂ ਬਹੁਤ ਤਾਕਤਵਰ ਹਾਂ। ਕਿਸੇ ਕੋਲ ਰਾਜਨੀਤਿਕ ਤਾਣ ਹੈ, ਉਹ ਮਾਣ ਕਰੇਗਾ। ਤੇ ਜਿਹਦੇ ਕੋਲ ਹੈ ਹੀ ਕੁਝ ਨਹੀਂ, ਉਹ ਕੀ ਮਾਣ ਕਰੇ? ਤਾਂ ਮਾਣ ਕਰਨ ਵਾਸਤੇ ਤਾਣ ਦਾ ਹੋਣਾ ਬਹੁਤ ਜ਼ਰੂਰੀ ਹੈ। ਤਾਂ ਪਾਤਸ਼ਾਹ ਕਹਿੰਦੇ ਮੇਰੇ ਕੋਲ ਕੋਈ ਤਾਣ ਵੀ ਨਹੀਂ, ਜ਼ੋਰ ਵੀ ਨਹੀਂ, ਸੁਹੱਪਣ ਵੀ ਨਹੀਂ, ਗੁਣ ਵੀ ਕੋਈ ਨਹੀਂ, ਸਰੀਰ ਮੇਰਾ ਪਿੰਗਲਾ ਹੈ, ਮੈਂ ਕਿਵੇਂ ਚੱਲਾਂ? ਮੇਰਾ ਮਨ ਹੈ ਤੇਰੇ ਰਸਤੇ ਤੇ ਚੱਲਾਂ, ਮੇਰਾ ਮਨ ਹੈ ਪ੍ਰਭੂ ਮੈਨੂੰ ਮੇਲ ਲੈ ਆਪਣੇ ਨਾਲ। ਹੁਣ ਇਹ ਭਾਵਨਾ ਹੈ। ਦੇਖੋ ਸਰੀਰਕ ਬਲ ਨਹੀਂ, ਸੁਹੱਪਣ ਵੀ ਨਹੀਂ, ਤਾਕਤ ਵੀ ਨਹੀਂ, ਹੁਣ ਕਿਵੇਂ ਮਿਲੇ? ਹਾਂ, ਸ਼ਰਧਾ, ਪਿਆਰ, ਵੈਰਾਗ, ਵਿਸ਼ਵਾਸ, ਭਰੋਸਾ। ਮਨ ਵਿੱਚ ਵੈਰਾਗ ਪੈਦਾ ਹੋ ਜਾਵੇ, ਪ੍ਰਭੂ ਆਪੇ ਬਾਂਹ ਫੜ ਲੈਂਦਾ ਹੈ। ਮਨ ਵਿੱਚ ਵੈਰਾਗ ਪੈਦਾ ਹੋ ਜਾਵੇ, ਪ੍ਰਭੂ ਆਪੇ ਹੀ ਸ਼ਬਦ ਦੇ ਰੂਪ ਦੁਆਰਾ, ਸ਼ਬਦ ਦਾ ਆਸਰਾ ਦੇ ਕੇ ਸੁਰਤ ਨੂੰ ਚੜ੍ਹਾ ਦਿੰਦਾ ਹੈ, ਆਪਣੇ ਨਾਲ ਮੇਲ ਲੈਂਦਾ ਹੈ। ਸਾਡੀ ਤਾਕਤ ਨਹੀਂ, ਅਸੀਂ ਆਪਣੀ ਤਾਕਤ ਨਾਲ ਮਿਲ ਸਕੀਏ। ਬਸ ਇੱਕ ਗੱਲ ਦਾ ਧਿਆਨ ਰੱਖਣਾ, ਬਾਹਰੋਂ ਕਿਸੇ ਦੇ ਘਰ ਜਾ ਕੇ ਜਿਤਨੀਆਂ ਮਰਜ਼ੀ ਰਿੰਗਸ ਮਾਰੋ, ਬੈਲ ਮਾਰੋ, ਅੰਦਰੋਂ ਦਰਵਾਜ਼ਾ ਖੁੱਲ੍ਹੇਗਾ ਤੇ ਅੰਦਰ ਜਾਓਗੇ, ਐਵੇਂ ਨਹੀਂ ਜਾ ਸਕਦੇ। ਭਾਵੇਂ ਜੋ ਮਰਜ਼ੀ ਤੁਸੀਂ ਹੋਵੋ, ਵੱਡੇ ਹੋਵੋ, ਅਗਲਾ ਦਰਵਾਜ਼ਾ ਹੀ ਨਾ ਖੋਲ੍ਹੇ, ਕਿੱਥੋਂ ਜਾਓਗੇ? ਅੰਦਰੋਂ ਦਰਵਾਜ਼ਾ ਖੁੱਲ੍ਹੇਗਾ ਤੇ ਐਂਟਰੀ ਹੋਏਗੀ। ਤਾਂ ਸਾਡੀ ਮਿਹਨਤ ਨਾਲ ਅਸੀਂ ਸੋਚਾਂਗੇ ਪਹੁੰਚ ਜਾਂਗੇ, ਮਿਲ ਜਾਵਾਂਗੇ, ਨਹੀਂ। ਮਿਹਨਤ ਤਾਂ ਬਹੁਤ ਕਰ ਗਏ। ਬਾਣੀ ਪੜ੍ਹੋ, ਤੁਧ ਧਿਆਇਨ ਬੇਦ ਕਤੇਬਾਂ ਸਨ ਖੜੇ। ਹੇ ਪ੍ਰਭੂ, ਤੈਨੂੰ ਕੌਣ ਕੌਣ ਧਿਆ ਰਿਹਾ ਹੈ? ਗਣਤੀ ਗਣੀ ਨਾ ਜਾਈ ਤੇਰੇ ਦਰ ਪੜੇ, ਤੇਰੇ ਦਰ ਤੇ ਡਿੱਗੇ ਪਏ ਹਨ, ਗਿਣਤੀ ਨਹੀਂ ਗਿਣੀ ਜਾ ਸਕਦੀ।
ਗਣਤੀ ਗਣੀ ਨਾ ਜਾਈ ਤੇਰੇ ਦਰ ਪੜੇ, ਬ੍ਰਹਮੇ ਤੁਧ ਧਿਆਇਨ। ਆਮ ਬੰਦੇ ਦੀ ਗੱਲ ਕੀਤੀ ਨਹੀਂ, ਬ੍ਰਹਮੇ ਤੁਧ ਧਿਆਇਨ, ਇੰਦਰ ਇੰਦਰਾਸਣਾ, ਸ਼ੰਕਰ ਬਿਸ਼ਨ ਅਵਤਾਰ, ਹਰ ਜਸ ਮੁਖ ਭਣਾ। ਹੋਰ ਕੌਣ? ਪੀਰ, ਪੈਗੰਬਰ, ਸੇਖ, ਮਸਾਇਕ, ਔਲੀਏ, ਓਤ ਪੋਤ ਨਿਰੰਕਾਰ, ਘਟ ਘਟ ਮੌਲੀਏ। ਸ਼ਾਮੀ ਰੋਜ਼ ਰਹਿਰਾਸ ਸਾਹਿਬ ਦਾ ਪਾਠ ਕਰਦੇ ਹਾਂ, ਸਵੇਰੇ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ। ਸੋ ਦਰ ਦੀ ਚੌਂਕੀ, ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਪੈ ਸਰਬ ਸਮਾਲੇ, ਵਾਜੇ ਤੇਰੇ ਨਾਦ ਅਨੇਕ ਅਸੰਖਾ, ਤੇਰੇ ਵਾਵਣ ਹਾਰੇ। ਹੁਣ ਅੱਗੋਂ ਕੇਤੇ ਤੇਰੇ ਰਾਗ ਪਰੀ ਸਿਉ ਕਹੀਏ, ਕੇਤੇ ਤੇਰੇ ਗਾਵਣ ਹਾਰੇ। ਤੈਨੂੰ ਕਿੰਨੇ ਹੀ ਗਾ ਰਹੇ ਹਨ, ਹਰ ਖਾਣੀ, ਹਰ ਬਾਣੀ, ਹਰ ਖਿੱਤੇ ਦੇ ਲੋਕ, ਹਰ ਲੈਵਲ ਤੇ, ਹਰ ਸਟੇਜ ਤੇ ਤੈਨੂੰ ਪਰਮਾਤਮਾ ਸਾਰੀ ਦੁਨੀਆ ਯਾਦ ਕਰ ਰਹੀ ਹੈ। ਪਰ ਤੂੰ ਮਿਲਦਾ ਉਹਨੂੰ ਹੀ ਹੈ ਜਿਹਨੂੰ ਤੂੰ ਚਾਹੁੰਦਾ ਹੈ ਮਿਲਣਾ। ਜਿਵੇਂ ਇਨਸਾਨ ਹੈ ਨਾ, ਸੁਣੇ ਭਾਵੇਂ ਸਭ ਦੀ, ਪਰ ਕਰਦਾ ਆਪਣੀ ਮਨ ਦੀ ਹੈ। ਮੇਰਾ ਮਨ ਨਹੀਂ ਕਰਦਾ, ਤੁਸੀਂ ਲੱਖ ਕਹੀ ਜਾਓ ਚੰਗਾ, ਮੇਰੇ ਮਨ ਨਹੀਂ ਮੰਨਦਾ, ਨਹੀਂ ਮੰਨਦਾ। ਤੇ ਕੋਈ ਭਗਤੀ ਲੱਖ ਕਰੀ ਜਾਵੇ, ਉਹਦੇ ਮਨ ਨੂੰ ਭਾਇਆ ਹੀ ਨਹੀਂ। ਉਹਦੇ ਮਨ ਨੂੰ ਭਾਉਂਦਾ ਹੈ ਪ੍ਰੇਮਾ ਭਗਤੀ, ਉਹਦੇ ਮਨ ਨੂੰ ਭਾਉਂਦਾ ਹੈ ਪਿਆਰ। ਉਹਦੇ ਮਨ ਨੂੰ ਵਿਖਾਵਾ ਨਹੀਂ ਭਾਉਂਦਾ, ਉਹਦੇ ਮਨ ਨੂੰ ਹੰਕਾਰ ਨਹੀਂ ਭਾਉਂਦਾ, ਉਹਦੇ ਮਨ ਨੂੰ ਹਠ ਯੋਗ ਵੀ ਨਹੀਂ ਭਾਉਂਦਾ। ਉਹਦੇ ਮਨ ਨੂੰ ਕੀ ਭਾਉਂਦਾ ਹੈ? ਪ੍ਰੇਮਾ ਭਗਤੀ। ਨਾਨਕ ਜੀ ਕਹਿੰਦੇ, ਕੋਈ ਪ੍ਰਾਪਤੀ ਹੋਵੇ ਨਾ ਤੇ ਨਿਵ ਜਾਈਏ, ਨਿਵ ਜਾਈਏ, ਫਿਰ ਪ੍ਰਮਾਤਮਾ ਮੇਲ ਲੈਂਦਾ ਹੈ, ਮੁਕਤੀ ਹੋ ਜਾਂਦੀ ਹੈ। ਭਾਉ ਭਗਤ ਕਰ ਨੀਚ ਸਦਾਏ, ਭਗਤੀ ਕਰਕੇ ਜੁੜ ਜਾਵੇ ਪਰ ਆਪਣੇ ਆਪ ਨੂੰ ਨੀਚਾ ਸਦਾਵੇ। ਇਹ ਨਾ ਕਿ ਵੀ ਮੈਂ ਬੜਾ ਕੁਝ ਬਣ ਗਿਆ, ਮੈਂ ਬ੍ਰਹਮ ਗਿਆਨ ਨੂੰ ਪ੍ਰਾਪਤ ਹੋ ਗਿਆ। ਨਾ, ਛੁਪ ਜਾ, ਵੜ ਜਾ, ਅੰਦਰ ਵੜ ਜਾ। ਬਾਪੂ ਭਗਵਾਨ ਸਿੰਘ ਜੀ ਕਹਿੰਦੇ ਸੀ, ਪਹਿਲਾਂ ਮਹਾਂਪੁਰਸ਼ਾਂ ਨੇ ਕਿਹਾ, ਬਾਪੂ ਖੁਸ਼ਹਾਲ ਸਿੰਘ ਜੀ ਨੇ, ਭਗਵਾਨ ਸਿੰਘ ਨਹੀਂ, ਬਾਪੂ ਜੀ ਇਤਨੀ ਤਾਕਤ ਦੇ ਮਾਲਕ ਹੋ ਗਏ, ਜਾਂਦੇ ਸੀ ਮੌਜ ਵਿੱਚ, ਕੋਈ ਬੰਦਾ ਜੁੜ ਕੇ ਬੈਠਾ ਹੈ, ਕਿਤਨੇ ਸਾਲਾਂ ਦੀ ਭਗਤੀ, ਐਂ ਚੁਟਕੀ ਮਾਰਦੇ ਸੀ, ਉਹਦਾ ਸਾਰਾ ਗੁੱਲ ਕੰਮ ਕੀਤੀ ਗਈ ਭਗਤੀ। ਤੇ ਕੋਈ ਐਵੇਂ ਤੁਰਿਆ ਫਿਰੇ, ਉਹਨੂੰ ਚੁਟਕੀ ਮਾਰਨੀ, ਉਹਦੀ ਖੇਡ ਬਣ ਜਾਣੀ। ਇਤਨੀ ਤਾਕਤ। ਬਾਪੂ ਖੁਸ਼ਹਾਲ ਸਿੰਘ ਕਹਿੰਦੇ, ਭਗਵਾਨ ਸਿੰਘ ਨਹੀਂ, ਪਤਾ ਨਹੀਂ ਕੋਈ ਟਿੱਬੇ 'ਚ ਲੁਕਿਆ ਕੋਈ ਭਲਵਾਨ ਬੈਠਾ ਹੋਵੇ, ਕੋਈ ਜੁੜੀ ਰੂਹ ਹੋਵੇ। ਨਾ, ਗੁਰੂ ਹਮੇਸ਼ਾ ਚਾਹੁੰਦਾ ਹੈ, ਭਾਵੇਂ ਸਭ ਕੁਝ ਤਾਕਤਾਂ ਹਨ, ਪਰ ਨਹੀਂ, ਭਾਉ ਭਗਤ ਕਰ ਨੀਚ ਸਦਾਏ, ਤੋ ਨਾਨਕ ਮੁਖ ਅੰਤਰ ਪਾਏ। ਤੋ ਰਾਮਈਆ ਹਉ ਬਾਰਿਕ ਤੇਰਾ। ਆਓ ਆਪਾਂ ਸਾਰੇ ਰਲ ਕੇ ਬੇਨਤੀ ਕਰੀਏ, ਸਾਰੇ ਤਰਲਾ ਲਈਏ। ਦੇਖੋ, ਜਿਤਨਾ ਮਰਜ਼ੀ ਤੁਸੀਂ ਪਰੇਸ਼ਾਨ ਬੈਠੇ ਹੋ, ਤੁਹਾਡਾ ਛੋਟਾ ਬੱਚਾ ਆ ਕੇ ਤੁਹਾਡੀ ਗੋਦੀ 'ਚ ਆਵੇ, ਲੇਲੜੀਆਂ ਲਵੇ, ਤੁਹਾਡਾ ਸਾਰੀ ਟੈਨਸ਼ਨ ਦੂਰ ਹੋ ਜਾਂਦੀ, ਬੱਚੇ ਨੂੰ ਚੁੰਮਣ ਲੱਗ ਜਾਂਦੇ ਹੋ। ਐਵੇਂ ਪ੍ਰਮਾਤਮਾ ਵੀ ਸਾਨੂੰ ਚੁੰਮੇਗਾ, ਆਪਣੀ ਗੋਦੀ 'ਚ ਲਏਗਾ, ਸਾਨੂੰ ਪਿਆਰ ਕਰੇਗਾ। ਆਓ ਸਾਰੇ ਰਲ ਕੇ ਕਰੀਏ ਜੀ।
ਰਾਮਈਆ, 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 ਹਉ ਬਾਰਕ ਤੇਰਾ, ਹਉ ਬਾਰਕ ਤੇਰਾ, ਕਾਹੇ ਨ ਖੰਡਸ ਅਵਗਣ ਮੇਰਾ, ਕਾਹੇ ਨ ਖੰਡਸ ਅਵਗਣ ਮੇਰਾ। ਰਾਮਈਆ, ਰਾਮਈਆ, ਹਉ ਬਾਰਕ ਤੇਰਾ, ਹਉ ਬਾਰਕ ਤੇਰਾ, ਕਾਹੇ ਨ ਖੰਡਸ ਅਵਗਣ ਮੇਰਾ। ਦੇਹ ਬਿਮਲ ਮਤ ਸਦਾ ਸਰੀਰਾ, ਦੇਹ ਬਿਮਲ ਮਤ ਸਦਾ ਸਰੀਰਾ, ਸਹਿਜ ਸਹਿਜ ਗੁਣ ਰਵੈ ਕਬੀਰਾ। ਰਾਮਈਆ, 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 ਹਉ ਬਾਰਕ ਤੇਰਾ, ਕਾਹੇ ਨ ਖੰਡਸ ਅਵਗਣ ਮੇਰਾ, ਅਵਗਣ ਮੇਰਾ, ਅਵਗਣ ਮੇਰਾ। ਵਾਹਿਗੁਰੂ।